Family, welcome back to my channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਮਾਰਨਿੰਗ ਦਾ ਟਾਈਮ ਆ, ਹੈਪੀ ਲੋਹੜੀ। ਅੱਜ ਲੋਹੜੀ ਆ। ਮੇਰੇ ਪੂਰੇ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੈਪੀ ਲੋਹੜੀ। ਤੇ ਅੱਜ ਹਨਾ ਕੋਈ ਕੰਮ ਨਹੀਂ ਹੋਇਆ, ਅੱਜ ਮਾਰਨਿੰਗ ਦਾ ਟਾਈਮ ਆ, ਹੁਣ ਮੈਂ ਕੰਮ ਕਰੂੰਗੀ। ਦੇਖੋ ਖਲਾਰਾ ਕਿੰਨਾ ਪਿਆ। ਚੁੱਲ੍ਹਾ ਬਾਲਿਆ ਸੀਗਾ ਤੇ ਰਾਤ ਨੂੰ ਇੱਧਰ ਰੱਖ ਲਈਦਾ ਫਿਰ ਉਹ ਚੁੱਲ੍ਹਾ ਤੇ ਅੱਗ ਉੱਗ ਸੇਕ ਲਈਦੀ ਆ। ਤੇ ਹੁਣ ਮੈਂ ਕੰਮ ਕਰਦੀ। ਬਾਹਰ ਮੌਸਮ ਬਹੁਤ ਖਰਾਬ ਹੋਇਆ ਪਿਆ, ਧੁੱਪ ਹੀ ਨਹੀਂ ਨਿਕਲ ਰਹੀ ਹੈਗੀ, ਪਤਾ ਨਹੀਂ ਕਿੱਥੇ ਚਲ ਗਈ ਧੁੱਪ, ਨਿਕਲਦੀ ਨਹੀਂ ਪਈ। ਤੇ ਹੁਣ ਮੈਂ ਕਿਹਾ ਦੇਖਾਂ ਹੌਲੀ ਹੌਲੀ ਕੰਮ ਕਰਾਂ, ਫਿਰ ਉਸ ਤੋਂ ਬਾਅਦ ਅੱਜ ਦੇਖਦੇ ਹਾਂ ਕੀ ਕਰਦੇ ਕੀ ਨਹੀਂ, ਕਿਉਂਕਿ ਅੱਜ ਦਿਨ ਤੇਰਾਂ ਜਨਵਰੀ ਆ ਤੇ ਦੇਖਦੇ ਹਾਂ ਅੱਜ ਕੀ ਕਰਦੇ ਹਾਂ ਕੀ ਨਹੀਂ ਕਰਦੇ। ਫਿਲਹਾਲ ਤਾਂ ਪਹਿਲਾਂ ਮੈਂ ਕੰਮ ਕਰਦੀ ਹਾਂ ਤੇ ਤੁਹਾਨੂੰ ਮਿਲਦੀ ਹਾਂ। ਘਰ ਦਾ ਪੂਰਾ ਕੰਮ ਅੱਧੀ ਪਿਆ ਆ ਤੇ ਤੁਸੀਂ ਦੇਖ ਰਹੇ ਹੋ। ਇਹ ਨਾ ਫਿਲਟਰ ਦੀਆਂ ਬੋ ਪਾਣੀ ਵਾਲੀਆਂ ਬੋਤਲਾਂ ਮੰਗਾਈਆਂ ਸੀ ਮੈਂ ਆਪਣੇ ਲਈ, ਕਿਉਂਕਿ ਸਾਡੇ ਪਾਣੀ ਹੈ ਨਾ ਜਿਹੜਾ ਨੋਰਮਲ ਪਾਣੀ ਆਉਂਦਾ, ਉਹ ਫਿਲਹਾਲ ਗੰਦਾ ਆਉਂਦਾ ਆ, ਇਸ ਲਈ ਫਿਲਟਰ ਵਾਲਾ ਬੋਤਲਾਂ ਲਈਆਂ ਸੀਗੀਆਂ ਅਤੇ ਫਿਰ ਉਹੀ ਮੈਂ ਯੂਸ ਕਰ ਰਹੀ ਹਾਂ। ਫਿਲਹਾਲ ਤਾਂ ਹੁਣ ਖਤਮ ਹੋ ਗਈਆਂ, ਇਹ ਉਸੇ ਟਾਈਮ ਦੋ ਦਿਨ ਬਾਅਦ ਖਤਮ ਹੋ ਗਈਆਂ ਸੀ, ਦੋ ਤਿੰਨ ਦਿਨ ਬਾਅਦ। ਅਤੇ ਦੇਖੋ ਤੁਸੀਂ ਮੇਰੇ ਰੂਮ ਦੀ ਹਾਲਤ, ਉੱਧਰਲੇ ਰੂਮ ਦੀ, ਇੱਧਰਲੇ ਦੀ, ਮਤਲਬ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ ਸੀਗਾ ਰੂਮ ਸਾਰਾ, ਕੰਮ ਹਜੇ ਅੱਧੀ ਪਿਆ ਸੀਗਾ, ਕਿਉਂਕਿ ਜਿੱਦਾਂ ਤੁਹਾਨੂੰ ਪਤਾ ਹੀ ਹੈ ਸਰਦੀਆਂ, ਫਿਰ ਅਸੀਂ ਚੁੱਲ੍ਹਾ ਵਗੈਰਾ ਬਾਲੀਦਾ ਇੱਥੇ ਦੇ ਇੱਥੇ ਸਾਰੀ ਉਹ ਰਾਖ ਰੂਖ ਜਿਹੜੀ ਹੁੰਦੀ ਚੁੱਲ੍ਹੇ ਦੀ, ਉਹ ਸਾਰੀ ਹੈ ਨਾ ਕਮਰੇ 'ਚ ਹੀ ਹੋ ਜਾਂਦੀ ਆ। ਫਿਰ ਇਸ ਲਈ ਉਹ ਜ਼ਿਆਦਾ ਸਾਰਾ ਹੋ ਜਾਂਦਾ, ਮਤਲਬ ਖਲਾਰਾ ਪੈ ਜਾਂਦਾ ਆ। ਅਤੇ ਮੌਸਮ ਵੀ ਬਹੁਤ ਖਰਾਬ ਆ ਅਤੇ ਅੱਜ ਲੋਹੜੀ ਦਾ ਦਿਨ ਵਾ। ਫਿਲਹਾਲ ਮੈਂ ਤੁਹਾਤੋਂ ਸਾਰਿਆਂ ਤੋਂ ਮਾਫੀ ਮੰਗਦੀ ਹਾਂ। ਮੈਂ ਹੈ ਨਾ ਐਕਚੁਅਲੀ ਇਹ ਵਾਲਾ ਵਲੋਗ ਜੋ ਸੀਗਾ ਅਪਲੋਡ ਕਰਨਾ ਹੀ ਮੈਂ ਮਤਲਬ ਅਪਲੋਡ ਕੀ ਮੈਂ ਤੁਹਾਨੂੰ ਦੱਸਦੀ, ਮੇਰੇ ਫੋਨ 'ਚ ਨਾ ਪਤਾ ਨਹੀਂ ਕੀ ਪ੍ਰੋਬਲਮ ਕੀ ਨਹੀਂ, ਵਿੱਚ ਵਿੱਚ ਮੇਰਾ ਨਾ ਵੀਡੀਓ ਹੀ ਨਹੀਂ ਅਪਲੋਡ ਹੁੰਦੀ ਹੈਗੀ। ਮਤਲਬ ਬਹੁਤ ਜ਼ਿਆਦਾ ਮੈਂ ਟਰਾਈ ਕਰਦੀ ਹਾਂ ਵੀ ਅਪਲੋਡ ਹੋ ਜੂਗੀ, ਫਿਰ ਆਪ ਹੀ ਥੋੜ੍ਹੇ ਦਿਨਾਂ ਬਾਅਦ, ਪੰਜ ਛੇ ਦਿਨਾਂ ਬਾਅਦ ਜਾਂ ਹਫ਼ਤੇ ਬਾਅਦ ਆਪ ਹੀ ਫਿਰ ਨਾ ਅਪਲੋਡ ਵੀ ਹੋਣ ਲੱਗ ਪੈਂਦੀ ਹੈ। ਵਿੱਚ ਕੋਈ ਫੰਕਸ਼ਨ ਆ ਜਾਂਦਾ ਵੀ ਅਪਲੋਡ ਨਹੀਂ ਹੁੰਦੀ। ਹੁਣ ਮੈਨੂੰ ਨਹੀਂ ਪਤਾ ਇਹਦਾ ਇਹ ਕੀ ਰੀਜ਼ਨ ਹੋ ਰਿਹਾ ਕੀ ਨਹੀਂ। ਮੈਂ ਮੈਂ ਆਪਣੀ ਵੀਡੀਓ ਅਪਲੋਡ ਮਤਲਬ ਹਰ ਇੱਕ ਚੀਜ਼ ਪਾਵਰ ਡਾਇਰੈਕਟਰ ਤੋਂ ਕਰਦੀ ਹਾਂ, ਐਪ ਆ, ਅਤੇ ਉਹਦੇ ਵਿੱਚ ਫਿਰ ਨਾ, ਸੋਰੀ, ਉਹਦੇ ਵਿੱਚ ਹੈ ਨਾ ਪਤਾ ਨਹੀਂ ਕੀ ਪ੍ਰੋਬਲਮ ਆ ਜਾਂਦੀ ਹੈ, ਫਿਰ ਅਪਲੋਡ ਵੀ ਨਹੀਂ ਹੁੰਦੀ, ਕੋਈ ਕੁਛ ਵੀ ਨਹੀਂ ਹੁੰਦਾ। ਅਤੇ ਫਿਰ ਮੈਨੂੰ ਨਾ ਉਹ ਪਾਵਰ ਡਾਇਰੈਕਟਰ ਜੋ ਉਹਨੂੰ ਡਿਲੀਟ ਕਰਕੇ ਉਸ ਤੋਂ ਬਾਅਦ ਜਦੋਂ ਮੈਂ ਦੁਬਾਰਾ ਉਹਨੂੰ ਇੰਸਟਾਲ ਕਰਦੀ ਹਾਂ ਨਾ, ਤਾਂ ਜਾ ਕੇ ਫਿਰ ਉਸ ਤੋਂ ਬਾਅਦ ਮੈਂ ਆਪਣੇ ਕੋਈ ਵਲੋਗ ਜਿਹੜੇ ਆ ਉਹ ਮੈਂ ਪਾਉਂਦੀ ਹਾਂ, ਫਿਰ ਜਾ ਕੇ ਵੀਡੀਓ ਅਪਲੋਡ ਕਰ ਪਾਉਂਦੀ ਹਾਂ। ਅਤੇ ਇਸ ਲਈ ਇਹ ਚੱਕਰ ਬ ਬਣਦਾ, ਇਸ ਲਈ ਮੇਰਾ ਉੱਦਾਂ ਮੇਰਾ ਕੋਈ ਰੀਜ਼ਨ ਨਹੀਂ ਕਿ ਮੈਂ ਆਪਣੇ ਵਲੋਗ ਲੇਟ ਕਰਾਂ। ਫਿਲਹਾਲ ਇਹ ਵਾਲਾ ਵਲੋਗ ਤੁਹਾਨੂੰ ਅੱਜ ਮਿਲਣ ਲੱਗਾ ਲੋਹੜੀ ਵਾਲਾ। ਅਤੇ ਦੇਖੋ, ਨਾਲ ਨਾਲ ਮੈਂ ਘਰ ਦੇ ਕੰਮ ਵੀ ਕਰ ਰਹੀ, ਨਾਲ ਨਾਲ ਮੈਂ ਤੁਹਾਡੇ ਨਾਲ ਗੱਲ ਵੀ ਕਰੀ ਜਾ ਰਹੀ ਹਾਂ। ਗੱਲ ਨਹੀਂ, ਮਤਲਬ ਭਾਵੁਕ ਨਾਲ ਹੀ ਕਰ ਰਹੀ ਸੀਗੀ। ਪਤਾ ਨਹੀਂ ਇਹ ਕੁਛ ਕਰ ਰਿਹਾ ਸੀ, ਉਹਨੂੰ ਕੁਛ ਕਹਿ ਰਹੀ ਸੀਗੀ ਮੈਂ। ਅਤੇ ਇਹੀ ਫਿਰ ਮੇਰਾ ਰੀਜ਼ਨ ਬਣਦਾ ਆ। ਕੁਛ ਹੈ ਨਾ ਇਹ ਮੈਨੂੰ ਕਲਿੱਪ ਜਿਹੜੀਆਂ ਸੀਗੀਆਂ ਇਹ ਵਾਲੀਆਂ ਲੋਹੜੀ ਦੀਆਂ, ਅਤੇ ਕੁਛ ਇਹ ਹੈ ਨਾ ਡਿਲੀਟ ਵੀ ਹੋ ਗਈਆਂ ਸੀ। ਅੱਜ ਕੁਦਰਤੀ ਫਿਰ ਮੈਂ ਆਪਣੀਆਂ ਇਹ ਵਾਲੀਆਂ ਜੋ ਕਲਿੱਪ ਆ ਆਪਣੀਆਂ ਲੱਭੀਆਂ, ਅਤੇ ਮੈਂ ਕਿਹਾ ਚੱਲ ਇਹ ਵਾਲਾ ਵਲੋਗ ਹੀ ਆਪਣਾ ਕੋਈ ਨਹੀਂ, ਲੋਹੜੀ ਦਾ ਹੀ ਹੈ, ਅਤੇ ਕੋਈ ਗੱਲ ਨਹੀਂ, ਮੈਂ ਪਾ ਦਿੰਦੀ ਹਾਂ। ਉਸ ਤੋਂ ਬਾਅਦ ਫਿਰ ਮੈਂ ਹੋਰ ਦੇਖੂੰਗੀ। ਬਸ ਇਹੀ ਮੈਂ ਦੁਆ ਕਰਦੀ ਕਿ ਹੁਣ ਨਾ ਕੋਈ ਪ੍ਰੋਬਲਮ ਆਵੇ, ਕਿਉਂਕਿ ਵਿੱਚ ਕੋਈ ਨਾ ਕੋਈ ਪ੍ਰੋਬਲਮ ਆ ਹੀ ਜਾਂਦੀ। ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਮੇਰੇ ਵਲੋਗ ਜਿੱਦਾਂ ਲੇਟ ਆਉਂਦੇ ਆ, ਪ੍ਰੋਬਲਮ ਫੋਨ 'ਚ ਕੁਛ ਪ੍ਰੋਬਲਮ ਹੋ ਜਾਂਦੀ ਹੈ ਜਿੱਦਾਂ, ਜਾਂ ਜਾਂ ਫਿਰ ਜੋ ਮੈਂ ਐਪ ਭਰੀ ਆ ਪਾਵਰ ਡਾਇਰੈਕਟਰ ਤੋਂ, ਜਿੱਥੋਂ ਮੈਂ ਅਪਲੋਡ ਵੀਡੀਓ ਵਗੈਰਾ ਸਭ ਕੁਛ ਕਰਦੀ ਹਾਂ, ਸ਼ਾਇਦ ਉਹਦੇ ਵਿੱਚ ਕੋਈ ਦਿੱਕਤ ਆਉਂਦੀ, ਉਹ 'ਚ ਪ੍ਰੋਬਲਮ ਆ ਜਾਂਦੀ। ਫਿਰ ਜਿੱਦਾਂ ਮੈਂ ਤੁਹਾਨੂੰ ਦੱਸਿਆ ਹੀ ਕਿ ਉਹਨੂੰ ਮੈਂ ਡਿਲੀਟ ਕਰਕੇ ਫਿਰ ਦੁਬਾਰਾ ਇੰਸਟਾਲ ਕਰਦੀ, ਉਸ ਤੋਂ ਬਾਅਦ ਮੈਂ ਸਾਰੇ ਫਿਰ ਦੁਬਾਰਾ ਦੁਬਾਰਾ ਅਪਲੋਡ ਕਰਦੀ, ਫਿਰ ਜਾ ਕੇ ਸਹੀ ਹੁੰਦੀਆਂ। ਅਤੇ ਚਲੋ ਦਿੱਕਤ ਆਉਂਦੀ ਰਹਿੰਦੀ ਆ। ਅਤੇ ਫਿਲਹਾਲ ਤਾਂ ਮੈਂ ਨਾ ਆਪਣਾ ਘਰ ਦਾ ਕੰਮ ਵੀ ਕਰ ਰਹੀ ਹਾਂ, ਕਿਉਂਕਿ ਅੱਜ ਪੂਰਾ ਦਿਨ ਬਿਜ਼ੀ ਜਾਣ ਵਾਲਾ ਆ ਅੱਜ, ਕਿਉਂਕਿ ਲੋਹੜੀ ਆ। ਅਤੇ ਲੋਹੜੀ 'ਤੇ ਤੁਹਾਨੂੰ ਪਤਾ ਹੀ ਹੈ, ਦਿਨ ਲੋਹੜੀ ਦਾ ਹੋਵੇ ਤਾਂ ਫਿਰ ਮੱਥਾ ਨਾ ਟੇਕੀਏ ਸ਼ਾਮ ਨੂੰ ਹੋ ਨਹੀਂ ਸਕਦਾ। ਰੌਣਕ ਮੇਲਾ ਫਿਲਹਾਲ ਫਿਲਹਾਲ ਤਾਂ ਅਸੀਂ ਨਾ ਇੰਨਾ ਨਹੀਂ, ਮਤਲਬ ਘਰ ਹੀ ਥੋ ਮੱਥਾ ਟੇਕ ਲਿਆ ਸੀਗਾ। ਅਤੇ ਉਸ ਤੋਂ ਬਾਅਦ ਸਾਡੇ ਨਾ ਇੱਕ ਘਰ ਵਾ ਪਿਛਲੀ ਪਿਛਲੀ ਸਾਈਡ ਆ, ਉਹਨਾਂ ਨਾਲ ਮਤਲਬ ਬਹੁਤ ਸਾਡਾ ਪਿਆਰ ਆ। ਉਹਨਾਂ ਨੇ ਵੀ ਸਾਨੂੰ ਫਿਰ ਬੁਲਾ ਲਿਆ, ਕਹਿੰਦੇ ਇੱਧਰ ਵੀ ਆ ਜਾਓ ਤੁਸੀਂ, ਮੱਥਾ ਟੇਕ ਲਓ ਆ ਕੇ, ਇੱਧਰ ਵੀ ਧੂਣੀ ਲੱਗੀ ਹੋਈ ਆ। ਫਿਰ ਅਸੀਂ ਉੱਧਰ ਚਲੇ ਗਏ, ਉੱਧਰ ਬੈਠੇ ਰਹੇ, ਤਾਂ ਅੱਧੀ ਬਸ ਦਿਨ ਲੰਘ ਗਿਆ ਅਤੇ ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਅਗਲਾ ਦਿਨ ਵੀ ਆ ਗਿਆ। ਕੰਮ ਕਰਦੇ ਘਰਾਂ 'ਚ ਕੰਮ ਕਾਰ ਨੂੰ ਪਤਾ ਹੀ ਨਹੀਂ ਲੱਗਦਾ। ਹੁਣ ਦੇਖ ਲਓ ਮੌਸਮ ਬਾਹਰ ਬਿਲਕੁਲ ਖਰਾਬ ਆ। ਹੁਣ ਮੈਂ ਕੰਮ ਕਰ ਰਹੀ ਹਾਂ, ਕੰਮ ਕਰਦੇ ਕਰਦੇ ਮੈਨੂੰ ਦੁਪਹਿਰ ਹੋ ਜਾ ਹੋ ਹੋ ਗਈ ਸੀਗੀ। ਅਤੇ ਇੰਨਾ ਇੰਨਾ ਜ਼ਿਆਦਾ ਮੌਸਮ ਖਰਾਬ, ਪਤਾ ਨਹੀਂ ਲੱਗਦਾ ਹੈਗਾ ਕਦੋਂ ਧੁੱਪ ਧੁੱਪ ਤਾਂ ਚੜ੍ਹਨ ਦਾ ਨਾਂ ਹੀ ਨਹੀਂ ਲੈਂਦੀ ਹੈਗੀ। ਮਾੜਾ ਜਿਹੀ ਸੂਰਜ ਸੂਰਜ ਆਉਂਦਾ ਆ, ਫੇਰ ਛੁਪ ਜਾਂਦਾ ਆ, ਫਿਰ ਸੂਰਜ ਆਉਂਦਾ। ਅਤੇ ਥੋੜ੍ਹੇ ਕੁ ਟਾਈਮ ਬਾਅਦ ਸੂਰਜ ਆਇਆ, ਮਤਲਬ ਧੁੱਪ ਥੋੜ੍ਹੀ ਜਿਹੀ ਆਈ, ਫਿਰ ਜ਼ਿਆਦਾ ਇੰਨੀ ਤੇਜ਼ ਹਵਾ ਚੱਲੀ, ਮੌਸਮ ਇੰਨਾ ਠੰਡਾ ਹੋ ਗਿਆ ਸੀ ਬਹੁਤ ਜ਼ਿਆਦਾ। ਅਤੇ ਮੈਂ ਤਾਂ ਥੱਲੇ ਹੀ ਆ ਗਈ ਸੀ, ਥੋੜ੍ਹਾ ਟਾਈਮ ਉੱਪਰ ਗਈ ਹਾਂ, ਕਿਉਂਕਿ ਭਾਵੁਕ ਭਾਵੁਕ ਦੇ ਪਾਪਾ ਹੋਰ ਸੀ, ਸਾਡੇ ਬਿਲਕੁਲ ਨਾਲ ਹੀ ਘਰ ਵਾ ਉਹ।
ਉਹ ਪਤੰਗ ਵਗੈਰਾ ਵਗੈਰਾ ਉਡਾਉਂਦੇ ਸੀਗੇ ਸਾਰੇ ਜਣੇ, ਅਤੇ ਮੈਂ ਵੀ ਥੋੜ੍ਹਾ ਚਿਰ ਉੱਪਰ ਦੇਖਣ ਗਈ ਸੀਗੀ ਇਹਨਾਂ ਨੂੰ ਸਾਰਿਆਂ ਨੂੰ। ਅਤੇ ਫਿਰ ਮੈਂ ਵਾਪਸ ਨੀਚੇ ਆ ਗਈ ਕਿਉਂਕਿ ਹਵਾ ਬਹੁਤ ਜ਼ਿਆਦਾ ਚੱਲ ਰਹੀ ਸੀਗੀ। ਫਿਰ ਮੈਂ ਕਿਹਾ ਨੀਚੇ ਹੀ ਸਹੀ ਆ। ਅਤੇ ਅੱਜ ਨਾ ਮੈਂ ਇੱਥੋਂ ਬੈੱਡ ਦੀ ਆਪਣੀ ਜੋ ਬੈੱਡ ਸ਼ੀਟ ਆ ਉਹ ਵੀ ਚੇਂਜ ਕਰਨ ਲੱਗੀ ਹਾਂ। ਕਾਫੀ ਟਾਈਮ ਤੋਂ ਮਤਲਬ ਮੈਂ ਵਿਛਾਈ ਸੀਗੀ ਅਤੇ ਮੈਂ ਕਿਹਾ ਹੁਣ ਇਹਨੂੰ ਵੀ ਚੇਂਜ ਕਰਦਾ। ਅਤੇ ਇਹ ਜਿਹੜੀ ਬੈੱਡ ਸ਼ੀਟ ਆ ਨਾ, ਇਹ ਮੈਂ ਔਨਲਾਈਨ ਮੰਗਵਾਈ ਸੀ ਮੀਸ਼ੋ ਤੋਂ। ਮੈਂ ਉਸ ਹਿਸਾਬ ਨਾਲ ਬਣਾਈ ਮੰਗਵਾਈ ਸੀ ਕਿ ਕੱਪੜਾ ਸ਼ਾਇਦ ਕੋਟਨ ਦਾ ਹੋਊਗਾ, ਬਟ ਇਹ ਕੋਟਨ ਦਾ ਕੱਪੜਾ ਨਹੀਂ ਹੈ, ਮਿਕਸ ਕੱਪੜਾ ਜਿਹੜਾ ਹੁੰਦਾ ਨਾ ਉਹ ਵਾਲਾ ਸੀ। ਪਰ ਪ੍ਰਿੰਟ ਦੇਖੋ, ਇਹਦਾ ਪ੍ਰਿੰਟ ਬਹੁਤ ਵਧੀਆ, ਪ੍ਰਿੰਟ ਕਰਕੇ ਮੈਨੂੰ ਇਹ ਜਿਹੜੀ ਬੈੱਡ ਸ਼ੀਟ ਆ ਉਹ ਵਧੀਆ ਲੱਗੀ ਅਤੇ ਇਸ ਲਈ ਮੈਂ ਇਹ ਫਿਰ ਮੰਗਵਾ ਲਈ। ਅਤੇ ਹੁਣ ਗੰਦੀ ਹੋਈ ਸੀ ਥੋੜ੍ਹੀ ਜਿਹੀ, ਫਿਰ ਮੈਂ ਕਿਹਾ ਚੱਲ ਇਹਨੂੰ ਵੀ ਹੁਣ ਮਸ਼ੀਨ 'ਚ ਪਾ ਕੇ ਨਾ ਧੋ ਹੀ ਦੇਵਾਂਗੀ। ਅਤੇ ਇੱਥੇ ਮੈਂ ਨਾ ਜਿਹੜੇ ਥੋੜ੍ਹੇ ਮੋਟੇ ਦੇਖ ਰਹੀ ਸੀ ਕਿ ਕੋਈ ਜਾਲਾ ਜੂਲਾ ਤਾਂ ਨਹੀਂ ਲੱਗਾ। ਵੈਸੇ ਤਾਂ ਮੈਂ ਬਿਲਕੁਲ ਵੀ ਜਾਲੇ ਆਪਣੇ ਕਮਰੇ 'ਚ, ਘਰ 'ਚ ਲੱਗਣ ਨਹੀਂ ਦਿੰਦੀ, ਬਟ ਫਿਰ ਵੀ ਮੈਂ ਝਾੜੂ ਦੀਵਾਰਾਂ ਦੂਰਾਂ 'ਤੇ ਫੇਰਤਾ ਕਿਉਂਕਿ ਅੱਜ ਤਿਉਹਾਰ ਆ। ਅਤੇ ਚਾਦਰ ਵੀ ਨਾਲ ਮੈਂ ਵਿਛਾ ਦੂੰਗੀ ਹੋਰ ਕੋਈ। ਅਤੇ ਇੱਥੇ ਮੈਂ ਫਿਰ ਉਸ ਤੋਂ ਬਾਅਦ ਉੱਧਰਲੇ ਰੂਮ 'ਚ ਤਾਂ ਮੈਂ ਝਾੜੂ ਫੇਰ ਦਿੱਤਾ ਆ, ਇਹ ਵਾਲਾ ਰੂਮ ਰਹਿ ਗਿਆ। ਇਹਦੇ 'ਚ ਹੁਣ ਮੈਂ ਨਾ ਦੇਖਦੀ ਹਾਂ, ਇਹ 'ਚ ਫੇਰੂੰਗੀ। ਚਾਦਰ ਮੈਂ ਝਾੜਤੀ ਆ ਅਤੇ ਇਸ ਤੋਂ ਬਾਅਦ ਮੈਂ ਵਿਛਾਊਂਗੀ। ਫਿਲਹਾਲ ਤਾਂ ਪਹਿਲਾਂ ਮੈਂ ਝਾੜੂ ਮੈਂ ਕਿਹਾ ਮੈਂ ਫੇਰ ਲਵਾਂ, ਫਿਰ ਉਸ ਤੋਂ ਬਾਅਦ ਪੋਚੇ ਵਗੈਰਾ ਵੀ ਲਾਉਣਾ। ਪੋਚਾ ਲਾਉਣ ਨੂੰ ਸੱਚੀ ਨਹੀਂ ਮਨ ਕਰਦਾ ਕਿਉਂਕਿ ਠੰਡ ਬਹੁਤ ਹੈ, ਇੱਕ ਪਾਣੀ ਟੈਂਕੀ ਦਾ ਇੰਨਾ ਠੰਡਾ ਹੁੰਦਾ ਬਹੁਤ ਜ਼ਿਆਦਾ, ਪਰ ਫਿਰ ਵੀ ਪੋਚਾ ਤਾਂ ਲਾਉਣਾ ਹੀ ਪੈਣਾ। ਅਤੇ ਬਸ ਮੈਂ ਹੁਣ ਨਾ ਇੱਧਰੋਂ ਝਾੜੂ ਫੇਰ ਲਿਆ, ਫਿਰ ਹੁਣ ਸਾਰੇ ਰੂਮ 'ਚ ਮੇਰੀ ਆਦਤ ਆ ਜਦੋਂ ਮੈਂ ਝਾੜੂ ਫੇਰਨਾ ਫੇਰਨਾ ਨਾ, ਉਸ ਤੋਂ ਬਾਅਦ ਮੈਂ ਪੋਚਾ ਲਾਉਣਾ ਹੀ ਲਾਉਣਾ ਹੁੰਦਾ। ਹਾਂ, ਕਦੇ ਹੋਵੇ ਕਿ ਜਿੱਦਾਂ ਕਦੇ ਪਾਣੀ ਨਾ ਆਵੇ ਜਾਂ ਤਬੀਅਤ ਠੀਕ ਨਾ ਹੋਵੇ, ਫਿਰ ਨਹੀਂ ਮੈਂ ਲਾਉਂਦੀ, ਬਟ ਮੇਰੀ ਪੂਰੀ ਕੋਸ਼ਿਸ਼ ਰਹਿੰਦੀ ਕਿ ਮੈਂ ਪੋਚਾ ਲਾਵਾਂ ਹੀ ਲਾਵਾਂ ਕਮਰਿਆਂ ਦੋਨਾਂ 'ਚ, ਕਿਚਨ 'ਚ। ਅਤੇ ਪਤਾ ਨਹੀਂ ਹੁਣ ਮੈਂ ਨਾ ਜਿੱਦਾਂ ਕਿ ਵੀਡੀਓ ਅਪਲੋਡ ਕਰਦੀ ਹਾਂ, ਤੁਹਾਡੇ ਨਾਲ ਗੱਲ ਵੀ ਕਰਦੀ ਹਾਂ, ਮੈਨੂੰ ਨਾ ਸਾਹ ਇੰਨਾ ਜ਼ਿਆਦਾ ਚੜ੍ਹਦਾ, ਬਹੁਤ ਜ਼ਿਆਦਾ, ਪਤਾ ਨਹੀਂ ਕੀ ਦਿੱਕਤ ਵਾ। ਅਤੇ ਬਸ ਇੱਧਰ ਮੈਂ ਰਜਾਈ ਵੀ ਰੱਖਤੀ ਆ ਕਿਉਂਕਿ ਚਾਦਰ ਵਿਛਾਉਣੀ ਆ ਅਤੇ ਉਸ ਤੋਂ ਬਾਅਦ ਰਜਾਈ ਸੈੱਟ ਕਰਕੇ ਰੱਖੂੰਗੀ। ਅਤੇ ਅਸੀਂ ਟੇਬਲ ਮੈਂ ਤੁਹਾਨੂੰ ਦਿਖਾਈ ਹੈ, ਅਸੀਂ ਟੇਬਲ ਇਹ ਲਿਆ ਹੋਇਆ ਸੀਗਾ, ਕਾਫੀ ਵਧੀਆ ਆ ਇਹ ਟੇਬਲ। ਇੱਥੇ ਆਪਾਂ ਕੱਪੜੇ ਵੀ ਪ੍ਰੈਸ ਕਰ ਸਕਦੇ ਹਾਂ, ਹੋਰ ਐਕਸਟਰਾ ਸਮਾਨ ਵੀ ਰੱਖ ਲਿਆ। ਐਕਸਟਰਾ ਸਮਾਨ ਇੱਦਾਂ ਨਾ, ਕੰਬਲ ਰੱਖਿਆ ਹੋਇਆ, ਕੰਬਲ ਉਹ ਤਾਂ ਹੁਣ
ਝਾੜੂ ਲਗਾ ਲਿਆ ਆ ਪੂਰੇ ਕਮਰੇ 'ਚ। ਅਤੇ ਹੁਣ ਮੈਂ ਆਹ ਵਾਲਾ ਕਮਰਾ ਜਿਹੜਾ ਆਹ ਰੂਮ ਆ ਨਾ, ਇਹ ਵਾਲਾ ਰੂਮ ਧੋਊਂਗੀ, ਉੱਧਰਲੇ ਰੂਮ 'ਚ ਪੋਚਾ ਲਗਾਊਂਗੀ, ਕਿਉਂਕਿ ਉੱਧਰਲੇ ਰੂਮ ਅਗਰ ਮੈਂ ਧੋਊਂਗੀ ਤਾਂ ਪਾਣੀ ਸਿੱਧਾ ਨੀਚੇ ਜਾਊਗਾ, ਅਤੇ ਇਸ ਲਈ ਇੱਧਰ ਮੈਂ ਪੋਚਾ ਲਗਾਊਂਗੀ। ਇਹ ਇੰਨਾ ਰੂਮ ਗੰਦਾ ਨਹੀਂ, ਉੱਧਰਲੇ ਰੂਮ 'ਚ ਜ਼ਿਆਦਾ ਸੀ ਨਾ, ਚੁੱਲ੍ਹਾ ਵਗੈਰਾ ਜਲਾਉਂਦੇ ਹਾਂ ਤਾਂ ਫਿਰ ਉਹ ਥੋੜ੍ਹਾ ਹੈਗਾ ਆ। ਅੱਜ ਲੋਹੜੀ ਵੀ ਆ, ਮੈਂ ਕਿਹਾ ਰੂਮ ਧੋ ਦੇਵਾਂ ਮੰਦਰ ਵਾਲਾ, ਅਤੇ ਉਹ ਰੂਮ ਧੋ ਕੇ ਉਸ ਤੋਂ ਬਾਅਦ ਫਿਰ ਮੈਂ ਨਾ ਨਹਾਉਂਗੀ।
ਨਹਾਉਂਗੀ ਵੀ, ਬਾਬੂ ਨੂੰ ਵੀ ਅੱਜ ਨਹਿਲਾਉਣਾ ਆ। ਤੇ ਝਾੜੂ ਫੇਰ ਲਿਆ, ਹੁਣ ਮੈਂ ਬੈੱਡ ਸ਼ੀਟ ਵਿਛਾਉਣੀ ਆ, ਚੱਦਰ, ਫਿਰ ਮਿਲਦੀ ਆ ਤੁਹਾਨੂੰ।
ਤੇ ਅੱਜ ਮੈਂ ਇਹ ਵਾਲੀ ਚਾਦਰ ਵਿਛਾਈ ਆ ਆਪਣੀ ਪਿੰਕ ਕਲਰ ਦੀ, ਲਾਈਟ ਕਲਰ ਆ ਵੈਸੇ ਇਹ। ਤੇ ਇੱਧਰ ਕਾਈਟ ਵਗੈਰਾ ਸਾਰੀਆਂ ਪਈਆਂ ਹੈ। ਬਾਬੂ ਦੇ ਪਾਪਾ ਹੁਣੀ ਕਾਈਟ ਲੈ ਕੇ ਆਏ ਸੀ ਤੇ ਉਹ ਸਾਰੀਆਂ ਰੱਖੀਆਂ ਹੋਈਆਂ ਆ। ਤੇ ਮੈਂ ਤੁਹਾਨੂੰ ਦੱਸ ਰਹੀ ਸੀ ਕਿ ਟੇਬਲ 'ਤੇ ਆਪਾਂ ਕੰਬਲ ਰੱਖਿਆ, ਉਹ ਬਸ ਗਰਮੀਆਂ 'ਚ ਬੈੱਡ 'ਚ ਚੱਲ ਜਾਣਾ ਕੰਬਲ, ਫਿਰ ਉਸ ਤੋਂ ਬਾਅਦ ਇਹ ਵੀ ਟੇਬਲ ਖਾਲੀ ਹੋ ਜਾਊਗਾ। ਤੇ ਮੈਂ ਰੂਮ ਧੋ ਦਿੱਤਾ ਸੀਗਾ। ਦੇਖੋ ਥੋੜ੍ਹਾ ਥੋੜ੍ਹੀ ਹੈ ਨਾ ਰੋਸ਼ਨੀ ਤੁਹਾਨੂੰ ਦਿਖ ਰਹੀ ਹੋ ਦਿਖ ਰਹੀ ਹੋਵੇਗੀ। ਤੇ ਸੂਰਜ ਸੂਰਜ ਬਾਬਾ ਜੀ ਆ ਗਏ ਸੀਗੇ, ਮਸੀਂ ਆਏ, ਕਿਉਂਕਿ ਕਾਫੀ ਟਾਈਮ ਤੋਂ ਧੁੱਪ ਨਹੀਂ ਸੀ ਨਿਕਲ ਰਹੀ ਤੇ ਹੁਣ ਵੀ ਆਏ ਨਾ ਆਏ ਦੇ ਬਰਾਬਰ ਸੀ। ਜਦੋਂ ਆਏ ਧੁੱਪ ਨਿਕਲੀ ਤੇ ਉਸ ਤੋਂ ਬਾਅਦ ਮੈਂ ਛੱਤ 'ਤੇ ਗਈ ਤੇ ਛੱਤ 'ਤੇ ਦੇਖਿਆ, ਉਸ ਤੋਂ ਬਾਅਦ ਕਾਫੀ ਦੋ ਚਾਰ ਮਿੰਟ ਖੜ੍ਹੀ ਹਾਂ, ਫਿਰ ਕਾਫੀ ਕਾਫੀ ਹਵਾ ਚੱਲਣ ਲੱਗ ਪਈ, ਮੈਂ ਨੀਚੇ ਆ ਗਈ। ਤੇ ਪਾਣੀ ਰੋੜਦੀ, ਠੀਕ ਆ, ਤੇ ਪਾਣੀ ਰੋੜਦੀ ਇੱਕ ਡੱਬਾ। ਬਸ ਇੱਥੇ ਲੱਗੇ ਹੋਏ ਆ ਸਾਰੇ ਕਾਈਟ ਪਤੰਗ ਉਡਾਣ। ਤੇ ਇੱਧਰ ਹੈ ਨਾ ਸਾਡੇ ਬਿਲਕੁਲ ਨਾਲ ਘਰ, ਉਹਨਾਂ ਦੇ ਬੱਚੇ ਆ ਤੇ ਬਾਬੂ ਦੇ ਪਾਪਾ ਸਾਰੇ ਲੱਗੇ ਹੋਏ ਸੀ ਆਪਣਾ ਪਤੰਗ ਉਡਾਉਣ। ਮੈਂ ਥੋੜ੍ਹਾ ਟਾਈਮ ਖੜ੍ਹੀ ਸੀਗੀ ਉੱਪਰ, ਫਿਰ ਹਵਾ ਬਹੁਤ ਚੱਲਦੀ ਸੀ, ਮੈਂ ਨੀਚੇ ਆ ਗਈ ਕਿਉਂਕਿ ਬੈਠ ਨਹੀਂ ਹੁੰਦਾ ਸੀ, ਇੱਕ ਹਵਾ ਵੀ ਚੱਲਦੀ ਸੀ। ਰਾਤ ਦਾ ਟਾਈਮ ਆ ਹੁਣ, ਬਸ ਇੱਥੇ ਮੱਥਾ ਟੇਕਣ ਲੱਗੇ ਸੀ ਅਸੀਂ। ਮੱਥਾ ਵੈਸੇ ਨਾ ਚੁੱਲ੍ਹੇ 'ਚ ਹੀ ਆਪਣੀ ਧੂਣੀ ਲਗਾ ਲਈ ਸੀਗੀ, ਬਸ ਮੱਥਾ ਹੀ ਟੇਕਣਾ ਸੀ, ਉਹ ਅਸੀਂ ਫਿਰ ਟੇਕ ਲਿਆ। ਤੇ ਚਲੋ ਜੀ, ਹੁਣ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ 'ਚ। ਅਗਰ ਇਹ ਮੇਰਾ ਲੋਹੜੀ ਦਾ ਵਲੋਗ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ।